ਦੋਸਤੋ, ਸਤਿ ਸ੍ਰੀ ਅਕਾਲ, ਆਦਾਬ। ਅੱਜ ਤੁਹਾਡੀ ਖਿਦਮਤ ਦੇ ਵਿੱਚ ਪੇਸ਼ ਕਰਨ ਜਾ ਰਿਹਾ ਹਾਂ ਸੰਤੋਖ ਸਿੰਘ ਧੀਰ ਦੀ ਬਹੁਚਰਚਿਤ ਕਹਾਣੀ "ਸਵੇਰ ਹੋਣ ਤੱਕ"। ਡੂੰਘੀ ਰਾਤ ਗਿਆਂ ਚੰਨਣ ਜੱਟ ਪੱਕੇ ਖੂਹ ਦੀਆਂ ਪੈਲੀਆਂ ਵਾਹ ਕੇ ਥਕੇਵੇਂ ਦਾ ਝੰਬਿਆ ਘਰ ਮੁੜਿਆ। ਹਾੜ੍ਹ ਦੇ ਪਹਿਲੇ ਮੀਂਹ ਨੇ ਸਾਉਣੀ ਦੀਆਂ ਬਿਜਾਈਆਂ ਲਈ ਜ਼ੋਰ ਪਾ ਦਿੱਤਾ ਸੀ। ਹੁਣ ਵੱਤ ਆਈ ਹੋਈ ਸੀ, ਫੇਰ ਪਤਾ ਨਹੀਂ ਝੜੀ ਲੱਗ ਜਾਵੇ ਜਾਂ ਇੰਨੀ ਲੰਮੀ ਔੜ ਪਵੇ ਕਿ ਫਸਲਾਂ ਪਿਛੇਤੀਆਂ ਹੋ ਜਾਣ। ਬਲਦਾਂ ਨੂੰ ਪੱਠੇ ਪਾ ਕੇ ਉਹਨੇ ਹੱਥ ਪੈਰ ਧੋਤੇ, ਕੋਠੇ ਉੱਤੇ ਰੋਟੀ ਖਾਧੀ ਤੇ ਅੱਖ ਦੱਬਣ ਲਈ ਮੰਜੇ ਉੱਤੇ ਟੇਢਾ ਹੋ ਗਿਆ। ਸਵੇਰੇ ਵੱਡੇ ਤੜਕਿਓਂ ਜਾ ਕੇ ਆਲੂਆਂ ਦੀ ਟੁਕੜੀ ਵਿੱਚ ਜੁਆਰ ਦਾ ਛੱਟਾ ਖਿਲਾਰਨਾ ਤੇ ਫੇਰ ਆਥਣੇ ਜੋਤੇ ਪੱਕੇ ਖੂਹ ਦੀ ਦੋਹਰ ਕਰਕੇ ਮੱਕੀ ਬੀਜਣੀ ਸੀ। ਸੁੱਖ ਵਿੱਚ ਲੱਤਾਂ ਲਮਿਆਰ ਕੇ ਉਹ ਖਿੜੇ ਹੋਏ ਤਾਰਿਆਂ ਵੱਲ ਤੱਕਦਾ ਨੀਂਦ ਦੀ ਲੋਰ ਵਿੱਚ ਅੱਖ ਲਾਉਣ ਹੀ ਲੱਗਿਆ ਸੀ ਕਿ ਨਾਲ ਦੇ ਕੋਠੇ ਉੱਤੇ ਮੰਜਾ ਡਾਹੁੰਦਿਆਂ ਘੁੱਦਾ ਬੋਲਿਆ, "ਜਾਣੀ ਦਾ ਪੱਕੀ ਦੀ ਸਾਰੀ ਖੇਤੀ ਵਾਹ ਆਇਆਂ ਚੰਨਣਾ? ਮਖਾਂ ਬੋਲਦਾ ਨਹੀਂ, ਥੱਕਿਆ ਹੋਏਂਗਾ।" ਚੰਨਣ ਮੰਜੇ ਉੱਤੇ ਪਿਆ ਪਿਆ ਬੋਲਿਆ, "ਓ ਮਖਾਂ ਹੁਣ ਕਾਹਨੂੰ ਰੜਕ ਰੱਖਣੀ ਐ, ਜੋਤਾ ਹੋਰ ਕੱਸ ਕੇ ਲਾ ਲਈਏ। ਇੱਕ ਤਾਂ ਬੌਲਦ ਨਹੀਂ ਤੁਰਦਾ ਸਾਲਾ, ਜਮਾਂ ਈ ਰਹਿ ਖੜ੍ਹਿਆ। ਕਿਹੜਾ ਮੀਣਾ? ਨਹੀਂ, ਦੂਆ ਲਾਖਾ। ਡਿੰਗੀ ਨਹੀਂ ਪੱਟਦਾ ਬਰਾਬਰ, ਤਾਂ ਹੀ ਤਾਂ ਆਹ ਵੇਲਾ ਆ ਗਿਆ। ਭਾਈ ਖੁਰਾਕ ਦੀ ਗੱਲ ਐ ਸਾਰੀ।" ਘੁੱਦੇ ਨੇ ਰੱਬ ਲੱਗਦੀ ਗੱਲ ਆਖੀ। "ਖੁਰਾਕ ਹੁਣ ਪਾਈ ਤਾਂ ਜਾਂਦੇ ਆਂ, ਜਿੰਨੀ ਪਰੋਕੋਂ ਐ।" ਚੰਨਣ ਦੀ ਆਵਾਜ਼ ਵਿੱਚ ਐਸੀ ਬੇਬਸੀ ਸੀ। "ਆਹੋ।" ਘੁੱਦਾ ਮੰਜੇ ਉੱਤੇ ਟੇਢਾ ਹੋ ਗਿਆ। ਤਾਰਿਆਂ ਭਰੀ ਨੀਲੀ ਛੱਤ ਵੱਲ ਤੱਕਦੇ ਚੰਨਣ ਦੀਆਂ ਅੱਖਾਂ ਵਿੱਚ ਊਂਘ ਆਉਣ ਲੱਗੀ। ਇੱਕ ਲੋਰ ਵਿੱਚ ਨੀਂਦ ਦਾ ਟੂਣਾ ਹੋ ਰਿਹਾ ਸੀ। ਤਾਰੇ ਉਹਦੀਆਂ ਅੱਖਾਂ ਵਿੱਚ ਧੂੜ ਦੇ ਕਿਣਕੇ ਬਣ ਗਏ ਤੇ ਪੱਕੇ ਖੂਹ ਦੇ ਲਹਿਰੀਏ ਸਿਆੜ ਉਹਦੇ ਸੁਪਨਿਆਂ ਵਿੱਚ ਫੈਲਣ ਲੱਗੇ। ਪਰਲੋਂ ਵਾਸ ਟਿਕੀ ਰਾਤ ਵਿੱਚ ਟੌਂਕਰਦਾ ਕੁੱਤਾ ਨਿੰਮਾ-ਨਿੰਮਾ ਹੁੰਦਾ ਸੁਰਤ ਚੋਂ ਵਿਸਰ ਗਿਆ। ਛੰਨੇ ਵਿੱਚ ਦੁੱਧ ਲੈ ਕੇ ਬਚਨੋ ਚੰਨਣ ਦੇ ਮੰਜੇ ਕੋਲ ਆਈ, "ਲੈ ਫੜ, ਦੁੱਧ ਦੀ ਬੁੱਕ ਪੀ ਲੈ।" ਚੰਨਣ ਦਾ ਠੌਂਕਾ ਲੱਗ ਰਿਹਾ ਸੀ। "ਮਖਾਂ ਸੌਂ ਵੀ ਗਿਆ ਸੀਬੋ ਦਾ ਬਾਪੂ?" ਉਹਨੇ ਚੰਨਣ ਦਾ ਮੋਢਾ ਝੂਣਿਆ। "ਹਾਂ, ਹਾਂ," ਚੰਨਣ ਅੱਬੜ ਕੇ ਬੋਲਿਆ। "ਲੈ ਫੜ, ਦੁੱਧ ਪੀ ਲੈ ਉੱਠ ਕੇ ਕੋਸਾ-ਕੋਸਾ।" ਚੰਨਣ ਉੱਠ ਕੇ ਮੰਜੇ ਉੱਤੇ ਬਹਿ ਗਿਆ ਤੇ ਦੁੱਧ ਦਾ ਛੰਨਾ ਫੜ ਕੇ ਊਂਘਦਾ-ਊਂਘਦਾ ਪੀਣ ਲੱਗਾ। ਆਲੇ-ਦੁਆਲੇ ਕੋਠਿਆਂ ਉੱਤੇ ਲੋਕ ਚੁੱਪਚਾਪ ਪਏ ਸਨ। ਘੁੱਦੇ ਦੀ ਵੀ ਅੱਖ ਲੱਗੀ ਜਾਪਦੀ ਸੀ। ਬਚਨੋ ਪੈਂਦ ਵੱਲ ਮੰਜੇ ਦੀ ਬਾਹੀ ਉੱਤੇ ਬਹਿ ਗਈ।
ਲੋਹੜੇ ਦਾ ਵੱਟ ਹੋ ਰਿਹਾ ਸੀ। ਉਦੋਂ ਹੀ ਇੱਕ ਪਾਣੀ ਦਾ ਭਿੱਜਿਆ ਬੁੱਲਾ ਆਇਆ। ਦੂਰ ਪਹਾੜ ਦੀ ਕੁੱਖ ਵਿੱਚ ਕਾਲੀ ਘਟਾ ਘਿਰੀ ਹੋਈ ਸੀ, ਜਿਸ ਵਿੱਚੋਂ ਕਦੇ-ਕਦੇ ਬਿਜਲੀ ਅੱਖ ਮਾਰ ਜਾਂਦੀ। ਬਚਨੋ ਨੇ ਹੌਲੀ ਜਿਹੀ ਆਖਿਆ, "ਬੱਦਲ ਅੱਜ ਫੇਰ ਖੌਰੇ ਮੰਜੇ ਹੇਠਾਂ ਲੁਹਾ ਕੇ ਹਟੇ।" ਖਾਲੀ ਛੰਨਾ ਬਚਨੋ ਵੱਲ ਕਰਦਿਆਂ ਉਹਨੇ ਹੁੰਗਾਰਾ ਦਿੱਤਾ, "ਸੌਣਾ ਕਿਹੜਾ ਮਿਲਦੈ ਸਹੁਰਾ ਨੀਂਦ ਭਰ ਕੇ। ਦੋ ਰਾਤਾਂ ਹੋ ਗਈਆਂ ਇਸੇ ਤਰ੍ਹਾਂ।" ਨੀਂਦ ਵਿੱਚ ਕੀਲਿਆ ਚੰਨਣ ਫੇਰ ਮੰਜੇ ਉੱਤੇ ਢੇਰੀ ਹੋ ਗਿਆ। ਪੈਂਦ ਪਈ ਖੇਸੀ ਉਹਨੇ ਟੰਗਾਂ ਉੱਤੇ ਖਿੱਚ ਲਈ। ਬਚਨੋ ਦੇ ਮੰਜੇ ਉੱਤੇ ਨਿੱਕੀ ਕੁੜੀ ਵਿਲਕ ਉੱਠੀ। ਉਹ ਉੱਠ ਕੇ ਉਹਦੇ ਨਾਲ ਜਾ ਪਈ। ਵੱਟ ਫੇਰ ਹੋ ਗਿਆ ਸੀ। ਅੱਧ ਪਹਿਰ ਵੀ ਨਹੀਂ ਸੀ ਬੀਤਿਆ ਹੋਣਾ ਕਿ ਚੰਨਣ ਦੇ ਪਿੰਡੇ ਉੱਤੇ ਸੂਈ ਜਿਹੀ ਆ ਚੁਭੀ। ਉਹਨੇ ਪਾਸਾ ਪਰਤਿਆ, ਉਸੇ ਤਰ੍ਹਾਂ ਇੱਕ ਹੋਰ, ਤੇ ਉਹਦੀ ਨੀਂਦ ਭੰਗ ਹੋਣ ਲੱਗੀ। ਕਣੀ ਲੱਗ ਪਈ ਸੀ ਡਿੱਗਣ ਕੋਈ-ਕੋਈ। ਬਚਨੋ ਨੇ ਲਲਕਾਰ ਕੇ ਆਖਿਆ, "ਮੰਜੇ ਤਾਂ ਲਾਹੁਣੇ ਹੀ ਪੈਣਗੇ ਠਾਹਾਂ।" "ਨੀ ਮਖਾਂ ਪਏ ਰਹੋ, ਕਿਤੇ ਨਹੀਂ ਪਰਲੋ ਆਉਂਦੀ।" ਚੰਨਣ ਨੇ ਖੇਸੀ ਹੋਰ ਉੱਤੇ ਖਿੱਚ ਕੇ ਸਵਾਰ ਲਈ। "ਫੇਰ ਹਬੜ-ਦੌੜ ਪੈ ਜਾਣੀ ਐ।" ਬਚਨੋ ਫਿਕਰ ਨਾਲ ਘਾਬਰਦੀ ਸੀ। "ਕਿਤੇ ਨਹੀਂ ਪੈਂਦੀ, ਤੂੰ ਪਈ ਰਹਿ।" ਗੱਲ ਅਜੇ ਚੰਨਣ ਦੇ ਮੂੰਹ ਵਿੱਚ ਹੀ ਸੀ ਕਿ ਮੋਟੇ-ਮੋਟੇ ਕਣਿਆਂ ਨੇ ਇੱਕਦਮ ਹੱਲਾ ਬੋਲ ਦਿੱਤਾ। ਆਲੇ-ਦੁਆਲੇ ਸਾਰੇ ਕੋਠਿਆਂ ਉੱਤੇ ਹਫੜਾ-ਦਫੜੀ ਮੱਚ ਗਈ। ਮੰਜੀਆਂ ਭੰਗੂੜਿਆਂ ਉੱਤੇ, ਜੁੱਲੀਆਂ ਪਰੋਲਿਆਂ ਵਿੱਚ ਪਏ ਘੂਕ ਨਿਆਣੇ ਡੌਰ-ਭੌਰ ਹੋ ਉੱਠੇ। ਚੰਨਣ ਬੌਂਦਲ ਕੇ ਮੰਜੇ ਉੱਤੇ ਪਈ ਦਰੀ ਦੀ ਪੂਣੀ ਕਰਨ ਲੱਗਾ। ਬਚਨੋ ਨੇ ਤਿੱਖੀ ਹੋ ਕੇ ਆਖਿਆ, "ਤੂੰ ਇੱਥੇ ਗਿਣਤੀਆਂ ਕੀ ਗਿਣੀ ਜਾਨੈਂ? ਉੱਤਰ ਕੇ ਮੰਜੇ ਫੜ, ਮੈਂ ਉੱਤੋਂ ਲਮਕਾਉਂਦੀ ਆਂ।" ਵਾਛੜ ਦੇ ਕਣਤਾਏ ਕੱਚ ਨੀਂਦਰੇ ਨਿਆਣੇ ਰੋਣ ਲੱਗੇ। ਗਲੀ ਵਿੱਚ ਖਲੋ ਕੇ ਚੰਨਣ ਬਨੇਰੇ ਉੱਤੇ ਮੰਜੇ ਬਿਸਤਰੇ ਫੜਨ ਲੱਗਾ। ਬਚਨੋ ਮੀਂਹ ਵਿੱਚ ਬੌਂਦਲੀ ਛੇਤੀ-ਛੇਤੀ ਲਮਕਾਈ ਜਾਂਦੀ ਸੀ। ਪਤਾ ਨਹੀਂ ਸੁੱਕੇ ਅੰਬਰ ਕਿੱਥੋਂ ਕਟਕ ਚੜ੍ਹ ਕੇ ਆ ਗਿਆ। ਦੇਖਦੇ ਹੀ ਦੇਖਦੇ ਥਾਂ-ਥਾਂ ਪਰਨਾਲੇ ਚੱਲਣ ਲੱਗ ਪਏ। ਦੀਵਾ ਬਾਲ ਕੇ ਮੀਂਹ ਵਿੱਚ ਭਿੱਜੇ-ਸਿੱਜੇ ਨਿਆਣਿਆਂ ਨੂੰ ਚੰਨਣ ਨੇ ਮੰਜਿਆਂ ਉੱਤੇ ਸੁੱਟ ਦਿੱਤਾ। ਦਲਾਨ ਅਤੇ ਕੋਠੜੀਆਂ ਦੇ ਮੋਘੇ ਢੱਕ ਕੇ ਪਾਣੀ ਨਾਲ ਨੁੱਚੜਦੀ ਬਚਨੋ ਥੱਲੇ ਆ ਗਈ ਤੇ ਕੁੜਤੀ ਦਾ ਪੱਲਾ ਨਿਚੋੜਦੀ ਖਿਝ ਨਾਲ ਕੁੜ੍ਹ ਕੇ ਬੋਲੀ, "ਜਦ ਦੀ ਕਹਿਨੀ ਆਂ, ਬੱਦਲ ਸਿਰ 'ਤੇ ਖੜ੍ਹੈ, ਜਦੇ ਨਹੀਂ ਸਿਰ ਇਹਨੇ ਚੱਕਿਆ।" ਸਾਰੇ ਜਣੇ ਦਲਾਨ ਵਿੱਚ ਮੰਜੀਆਂ ਜੁੱਲੀਆਂ ਉੱਤੇ ਕਿਤੇ ਨਾ ਕਿਤੇ ਡਿੱਗ ਪਏ। ਵਾਛੜ ਦਾ ਮੀਂਹ ਜਿਵੇਂ ਆਇਆ ਸੀ, ਉਵੇਂ ਇੱਕਦਮ ਚਲਾ ਗਿਆ। ਪਰਨਾਲੇ ਹੌਲੀ-ਹੌਲੀ ਹੁੰਦੇ ਤਤੀਰੀਆਂ ਵਿੱਚ ਰਹਿ ਗਏ। ਅੰਦਰ ਲੋਹੜੇ ਦਾ ਹੁੰਮ ਸੀ।
ਹੌਲੀ-ਹੌਲੀ ਹਵਾ ਬਿਲਕੁਲ ਬੰਦ ਹੋ ਗਈ। ਦੀਵੇ ਦੀ ਲਾਟ ਸਿੱਧੀ ਸਤੋਰ ਖੜ੍ਹੀ ਸੀ। ਤੋੜ-ਤੋੜ ਖਾਂਦਾ ਮੱਛਰ ਕੰਨਾਂ ਕੋਲ ਬੀਨ ਵਜਾਉਂਦਾ ਸੀ। ਸੁੱਤੇ ਪਏ ਨਿਆਣੇ ਤਰੇਲੀਆਂ ਵਿੱਚ ਗੱਚ ਹੋ ਗਏ। ਤੱਤੀ ਹਵਾੜ ਨਾਲ ਘਰ ਭੱਠੇ ਵਾਂਗ ਤਪ ਰਿਹਾ ਸੀ। ਅੱਕਲਕਾਨ ਹੋਇਆ ਚੰਨਣ ਬੋਲਿਆ, "ਮੋਗਾ ਤਾਂ ਖੁੱਲ੍ਹਾ ਰਹਿਣ ਦਿੰਦੀ। ਮੀਂਹ ਤਾਂ ਘੱਟ ਬੰਨ੍ਹ ਕੇ ਆ ਗਿਆ, ਫੇਰ ਕੌਣ ਜਾਂਦਾ ਉੱਪਰ? ਅੰਦਰ ਤਾਂ ਅੱਗ ਲੱਗੀ ਜਾਂਦੀ ਐ। ਮੱਛਰ ਊਂ ਤੋੜ-ਤੋੜ ਖਾਂਦਾ।" ਚੰਨਣ ਨੇ ਪਿੰਡਾ ਖੁਰਕਦਿਆਂ ਕਿਹਾ। ਪਸੀਨੇ ਵਿੱਚ ਪਿਚਕੀ ਹੋਈ ਕੈਲੋ ਪੰਘੂੜੀ ਉੱਤੇ ਠਿਸ-ਠਿਸ ਕਰਨ ਲੱਗੀ। ਵਿਲਕਦੀ ਛੋਟੀ ਕੁੜੀ ਬਚਨੋ ਦੇ ਨਾਲ ਨਹੀਂ ਸੀ ਲਾਈ ਜਾਂਦੀ। ਉਹਨੇ ਪੱਖੀ ਝੱਲ ਕੇ ਨਿਆਣੀ ਨੂੰ ਚੁੱਪ ਕਰਾਉਣਾ ਚਾਹਿਆ। ਵੱਡੀ ਕੁੜੀ ਸੀਬੋ ਪਾਣੀ-ਪਾਣੀ ਹੋਈ ਆਪਣੇ ਪੰਘੂੜੇ ਉੱਤੇ ਉੱਠ ਬੈਠੀ। "ਬਾਬਾ, ਨੀਂਦ ਕਿਹੜਾ ਆਉਂਦੀ ਐ?" "ਨੀ ਬੇਬੇ, ਆਪਾਂ ਦੀਵਾ ਈ ਬੁਝਾ ਦੇ," ਸੀਬੋ ਤੋਂ ਛੋਟਾ ਭਿੰਦਰ ਬੋਲਿਆ। ਉਹਨੂੰ ਦੀਵੇ ਦੇ ਚਾਨਣ ਤੋਂ ਵੀ ਸੇਕ ਆਉਂਦਾ ਜਾਪਦਾ ਸੀ। ਚੰਨਣ ਉੱਠ ਕੇ ਬਾਹਰ ਗਲੀ ਵਿੱਚ ਆਇਆ। "ਕਣੀਆਂ ਤਾਂ ਬੰਦ ਨੇ, ਬੱਦਲ ਤਾਂ ਦੀਂਹਦਾ ਨਹੀਂ ਕਿਤੇ ਹੁਣ। ਜੈਖਾਨਾ ਐਵੇਂ ਭਾਜੜ ਪਾ ਦਿੰਦਾ ਅੱਜ-ਕੱਲ੍ਹ ਦਾ ਮੀਂਹ।" ਬਚਨੋ ਪਈ ਅੰਦਰੋਂ ਬੋਲੀ। "ਨੀ ਬੇਬੇ, ਗਲੀ 'ਚ ਕੱਢ ਲਓ ਮੰਜੇ," ਸੀਬੋ ਨੇ ਕਾਹਲੀ ਪੈ ਕੇ ਆਖਿਆ। "ਆਹੋ ਮੁੰਨੀ, ਗਲੀ ਵਿੱਚ ਡਾਹ ਲੈਂਦੇ ਆਂ।" ਚੰਨਣ ਅੰਦਰ ਆ ਕੇ ਬਾਹਰ ਕੱਢਣ ਲਈ ਮੰਜਾ ਚੁੱਕਣ ਲੱਗਾ। ਬਚਨੋ ਉੱਠ ਕੇ ਬੂਹੇ ਵਿੱਚ ਆਈ ਤੇ ਉੱਪਰ ਵੱਲ ਤੱਕਣ ਲੱਗੀ। "ਹੁਣ ਤਾਂ ਦੀਂਹਦਾ ਨਹੀਂ ਕਿਸੇ ਪਾਸੇ, ਐਨ ਸਾਫ਼ ਐ ਅੰਬਰ।" ਗੁਆਂਢੋਂ ਕੇਸਰੀ ਤਰਖਾਣੀ ਨੇ ਹੁੰਗਾਰਾ ਦਿੱਤਾ, "ਨੀ ਭੂਆ, ਕੱਲਾ-ਕੱਲਾ ਤਾਰਾ ਗਿਣ ਲੈ, ਜਦ ਆਉਂਦਾ ਪਟਮੇਲੀ ਚੱਕ ਦਿੰਦਾ ਚੰਦਰਾ।" "ਬਾਬਾ, ਮਾਲਕ ਨੂੰ ਕੌਣ ਕਹੇ?" ਉੱਤੇ ਚੜ੍ਹਾਉਣ ਲਈ ਆਪਣੇ ਨੀਵੇਂ ਬਨੇਰੇ ਉੱਤੇ ਮੰਜੇ ਦੇ ਪਾਵੇ ਅੜਾਉਂਦਿਆਂ ਘੁੱਦਾ ਬੋਲਿਆ। "ਮਖਾਂ ਹੁਣ ਉੱਤੇ ਈ ਚੜ੍ਹਾ ਮੰਜੇ, ਗਲੀ 'ਚ ਨਹੀਂ ਸੂਤੇ ਰਹਿਣੇ।" ਬਚਨੋ ਨੇ ਗਲੀ ਵਿੱਚ ਮੰਜਾ ਡਾਹੁੰਦੇ ਚੰਨਣ ਨੂੰ ਆਖਿਆ, "ਨੀ ਹੁਣ 2 ਘੰਟੇ ਪਿੱਛੇ ਕਿੱਥੇ ਤੂੰ ਘੜੀਸ ਕਰੀਏ, ਰਾਤ ਅੱਧੀ ਟੁੱਟ ਚੱਲੀ। ਦੇਖ ਤਾਂ ਖੇਤੀਆਂ ਕਿੱਥੇ ਸਰਕ ਆਈਆਂ, ਗਲੀ 'ਚ ਕੀਹਦਾ-ਕੀਹਦਾ ਡਾਹੇਂਗਾ, ਨਾਲੇ ਸੌ ਡੰਗਰ ਪਸ਼ੂ। ਤੂੰ ਚੱਲ ਉੱਤੇ, ਮੈਂ ਫੜਾਉਣੀ ਆਂ ਮੰਜੇ, ਘੜੀ ਰਾਮ ਨਾਲ ਤਾਂ ਲੰਘੇ।" "ਚੰਗਾ ਫੇਰ ਫੜਾ। ਸੀਬੋ, ਚੱਕ ਤਾਂ ਭਈ ਨਿਆਣਿਆਂ ਨੂੰ। ਭਿੰਦਰ ਉੱਠ ਓਏ, ਮੰਜੇ ਕਢਾ ਬਾਹਰ।" ਕਹਿੰਦਿਆਂ ਚੰਨਣ ਪੌੜੀ ਦੇ ਡੰਡੇ ਚੜ੍ਹਦਾ ਬਨੇਰੇ ਉੱਤੇ ਜਾ ਬੈਠਿਆ। ਬਚਨੋ ਨੇ ਬਾਹਾਂ ਉੱਤੇ ਸਹਾਰ ਕੇ ਮੰਜੇ ਤੇ ਬਿਸਤਰੇ ਫੜਾਏ। ਚੰਨਣ ਨੇ ਮੁੜ ਥਾਉਂ-ਥਾਈਂ ਨਿਆਣਿਆਂ ਨੂੰ ਪਾਇਆ। ਬਚਨੋ ਨੇ ਦੀਵਾ ਬੁਝਾ ਕੇ ਜਿੰਦਾ ਲਾਇਆ ਤੇ ਪੌੜੀ ਦੇ ਸਿਖਰਲੇ ਡੰਡੇ ਉੱਤੇ ਚੜ੍ਹਦੀ ਬੋਲੀ, "ਹੇ ਵਾਹਿਗੁਰੂ, ਹੇਠਾਂ ਨਾਲੋਂ ਸਾਹ ਤੇ ਆਉਂਦਾ।" ਨਿਆਣਿਆਂ ਨੂੰ ਮੰਜਿਆਂ ਉੱਤੇ ਲਿਟਾ ਸੁਆਰ ਕੇ ਬਚਨੋ ਮੋਗਾ ਖੋਲ੍ਹਣ ਗਈ ਤਾਂ ਕੋਠੜੀ ਉੱਤੇ ਉਹਦੀ ਅੱਡੀ ਧੱਸ ਗਈ।
ਤੇ ਫਿਰ ਮੁੜ ਕੇ ਆਉਂਦੀ ਦਾ ਬਨੇਰੇ ਉੱਤੇ ਪੈਰ ਤਿਲਕ ਗਿਆ। ਮਸੀਂ ਡਿੱਗਣ ਤੋਂ ਬਚਦੀ ਉਹ ਖਿਝ ਕੇ ਬੁੜਬੁੜਾਉਣ ਲੱਗੀ, "ਕੈ ਗੇਲ ਕਿਹਾ ਦੋਜ਼ਖੀ ਨੂੰ, ਰੌਣੀ ਵਾਲੀ ਕਿੱਕਰ ਵੱਢ ਕੇ ਦੋ ਖਣ ਉੱਤੇ ਛੱਤ ਲੈਨੇ ਆਂ। ਨਾਲੇ ਕੋਠੜੀ ਦੀਆਂ ਕੜੀਆਂ ਝਾੜ ਲਾਂਗੇ। ਜੱਟ ਨੇ ਇੱਕ ਨਹੀਂ ਸੁਣੀ। ਲੋਕੀਂ ਐਸ਼ਾਂ ਲੁੱਟਦੇ ਆ, ਇੱਥੇ ਜੂਨ ਕੱਟਣੀ। ਨੀ ਹੁਣ ਇਤਿਹਾਸ ਮਾਂ ਛੱਤਣ ਬੈਠਾ ਮੈਂ ਕੁ।" ਉਹ ਕੋਠੇ ਜਿੱਡੀ ਧੀ ਦੇ ਕਾਰਜ ਬਾਰੇ ਆਖਣ ਲੱਗਾ ਸੀ ਕਿ ਉਹਨੂੰ ਕੋਲ ਪਈ ਮੁਟਿਆਰ ਧੀ ਦੀ ਲਿਹਾਜ਼ ਮਾਰ ਗਈ। "ਉਹ ਤੈਂ ਕੀ ਲੱਲਰ ਲਾਉਣਾ? ਲੜੂੰ ਲੜੂੰ ਕਰਦੀ ਉਹ ਕੋਲ ਆ ਗਈ। "ਚੰਗਾ, ਪੈ ਜਾ ਹੁਣ ਆਰਾਮ ਨਾਲ, ਟੈੜ ਟੈੜ ਲਾਈ ਐ ਵਾਧੂ। ਆਪ ਤੋਂ ਨੀਵੀਂ ਵੱਲ ਦੇਖ ਕੇ ਡੰਗ ਨਿਕਲਦਾ।" "ਆਹੋ ਭਈ ਆਹੋ, ਆਹ ਤਾਂ ਗੱਲ ਸੱਚ ਐ ਚੰਨਣ ਦੀ।" ਨਾਲ ਦੇ ਘਰ ਦੀ ਨੀਵੀਂ ਛੱਤ ਤੋਂ ਕਰਮ ਸਿਉਂ ਦੀ ਮਾਂ ਨੇ ਹਾਂ 'ਚ ਹਾਂ ਮਿਲਾਈ। ਵੱਟ ਨਾਲ ਫੇਰ ਸਾਹ ਬੰਦ ਹੋਣ ਲੱਗਾ ਸੀ, ਜਿਵੇਂ ਮੀਂਹ ਕਦੇ ਵਰ੍ਹਿਆ ਹੀ ਨਹੀਂ ਹੁੰਦਾ। ਬੋਬੀ ਅਤਰੀ ਦੇ ਵਿਹੜੇ ਵਿੱਚ ਉੱਗੀ ਕਿੱਕਰ ਚੁੱਪਚਾਪ ਖਲੋਤੀ ਸੀ, ਗਰਮੀ ਨਾਲ ਜਿੱਚ ਹੋ ਕੇ। ਚੰਨਣ ਕੁਦਰਤ ਦੇ ਪ੍ਰਬੰਧ ਵਿਰੁੱਧ ਬੋਲਿਆ, "ਕੋਈ ਚੰਦਰਾ ਪਾਪੀ ਬੈਠਾ ਪਹਿਰੇ ਉੱਤੇ, ਅੱਜ ਤਾਂ ਪੱਤਾ ਨਹੀਂ ਹਿੱਲਦਾ।" "ਮਾੜੇ ਦਾ ਦੁੱਖ ਦੁੱਖ।" ਹੇਠਾਂ ਡੰਗਰਾਂ ਵਾਲੇ ਘਰ ਅੱਗੇ ਗਲੀ 'ਚ ਮੰਜਾ ਡਾਹੀ ਪਿਆ ਮੈਂਗਲ ਵਿਹੜੇ ਵਾਲਾ ਬੋਲਿਆ। ਆਪਣੀ ਥਾਂ ਉਹ ਆਪ ਤਰਲੋ ਮੱਛੀ ਹੋ ਰਿਹਾ ਸੀ। "ਨੀ ਬੇਬੇ, ਮੱਛਰ ਲੜੀ ਜਾਂਦਾ।" ਭਿੰਦਰ ਮੰਜੇ ਦੀ ਦੌਣ ਉੱਤੇ ਗਿੱਟੇ ਰਗੜਦਾ ਬੋਲਿਆ। ਬੀਬੀ ਅਤਰੀ ਦੀਆਂ ਕਿੱਕਰ ਦੀਆਂ ਟਾਹਣੀਆਂ ਥੋੜ੍ਹਾ-ਥੋੜ੍ਹਾ ਹਿੱਲਣ ਲੱਗੀਆਂ। ਨਿੱਕੀ-ਨਿੱਕੀ ਹਵਾ ਰੁਮਕ ਪਈ, ਜਿਸ ਵਿੱਚ ਗਿੱਲੇ ਕੋਠਿਆਂ ਦੀ ਹਮਕ ਰਲੀ ਹੋਈ ਸੀ। ਘੁੱਦੇ ਨੇ ਸੁੱਖ ਦਾ ਸਾਹ ਲੈਂਦਿਆਂ ਆਪਣੇ ਮੰਜੇ ਤੋਂ ਕਿਹਾ, "ਲੈ ਬਈ ਚੰਨਣਾ, ਬਦਲ ਗਿਆ ਪਹਿਰਾ, ਆ ਬੈਠਾ ਕੋਈ ਧਰਮੀ ਪੁਰਸ਼।" "ਆਹੋ ਪੁੱਤ," ਦੂਰੋਂ ਕਰਮ ਸਿਉਂ ਦੀ ਅੰਮਾ ਬੋਲੀ, "ਧਰਮੀਆਂ ਦੀ ਕਿਹੜਾ ਤੋਟ ਐ ਜੱਗ 'ਚ, ਆਹ ਤਾਂ ਕੋਈ ਧਰੂੰ ਐ।" "ਧਰੂੰ ਅੰਮਾ?" ਘੁੱਦਾ ਰਮਕਦੀ ਪੌਣ ਦੇ ਬੁੱਲੇ ਲੁੱਟਦਾ ਬੋਲਿਆ। ਚੰਨਣ ਦੀ ਅੱਖ ਲੱਗ ਰਹੀ ਸੀ। ਉਹਨੂੰ ਚੁੱਪ ਪਿਆ ਦੇਖ ਘੁੱਦੇ ਨੇ ਉੱਚੀ ਬੋਲ ਕੇ ਆਖਿਆ, "ਚੰਨਣਾ, ਓ ਚੰਨਣਾ।" "ਹੋ।" ਚੰਨਣ ਸੁੱਤੋਂ ਨੀਂਦਾ ਸੀ। "ਨੀਂਦ ਆਉਂਦੀ ਐ?" "ਆਹੋ।" "ਚੰਗਾ ਫਿਰ ਸੌਂ ਜਾ।" ਘੁੱਦੇ ਨੇ ਆਪ ਵੀ ਪਾਸਾ ਪਰਤ ਲਿਆ। ਨਿੱਕੀ-ਨਿੱਕੀ ਪੌਣ ਨੇ ਜਿਵੇਂ ਸਭੋ ਦੁੱਖ ਧੋ ਦਿੱਤੇ। ਪੋਲੇ ਹੱਥੀਂ ਪਿਆਰ ਨਾਲ ਝੱਸਦੀ ਕੁਦਰਤ ਲੋਰੀਆਂ ਦੇ ਰਹੀ ਸੀ। ਹੌਲੀ-ਹੌਲੀ ਸਾਰੇ ਸੌਂ ਗਏ। ਚੰਨਣ ਸਰ੍ਹਾਣੇ ਬਾਂਹ ਦੇ ਕੇ ਪਾਸੇ ਭਾਰ ਨੀਂਦ ਵਿੱਚ ਗੜੂੰਦ ਹੋ ਗਿਆ। ਅਚਨਚੇਤ ਭੁੱਖੇ ਸ਼ੇਰ ਵਾਂਗ ਪਿੰਡ ਉੱਤੇ ਬੱਦਲ ਘੁਰਿਆ। ਅੱਭੜ ਕੇ ਚੰਨਣ ਦੀ ਅੱਖ ਖੁੱਲ੍ਹ ਗਈ। ਮੋਟੇ-ਮੋਟੇ ਭੂਰੇ ਬੱਦਲ ਚੰਨ ਨੂੰ ਝੱਫ ਕੇ ਅਸਮਾਨ ਉੱਤੇ ਫੈਲ ਰਹੇ ਸਨ। ਪਤਲਾ ਜਿਹਾ ਘਸਮੈਲਾ ਹਨੇਰਾ ਛਾਇਆ ਹੋਇਆ ਸੀ।
ਚੰਨਣ ਉੱਠ ਕੇ ਮੰਜੇ ਉੱਤੇ ਬਹਿ ਗਿਆ ਤੇ ਪੈਰਾਂ ਨਾਲ ਜੁੱਤੀ ਟੋਹਣ ਲੱਗਾ। ਚਿੱਟੇ ਚਾਨਣ ਦੀ ਇੱਕ ਤਾਰ ਜਿਹੀ ਤੇਜ਼ੀ ਨਾਲ ਚੀਨੀਆਂ ਦੇ ਚੁਬਾਰੇ ਉੱਤੇ ਲਰਜ਼ੀ ਤੇ ਅਗਲੇ ਛਿਨ ਜ਼ੋਰ ਨਾਲ ਬਿਜਲੀ ਡਿੱਗਣ ਦੀ ਆਵਾਜ਼ ਆਈ। ਡਰ ਨਾਲ ਨਿਆਣੇ ਰੋਣ ਤੇ ਕੁੱਤੇ ਭੌਂਕਣ ਲੱਗੇ। ਰਾਮ-ਰਾਮ ਹੋਣ ਲੱਗੀ। ਚੰਨਣ ਦੀਆਂ ਚੁੰਧਿਆਈਆਂ ਅੱਖਾਂ ਅੱਗੇ ਹਨੇਰੇ ਵਿੱਚ ਕੋਈ ਪੀਲੀ, ਹਰੀ ਤੇ ਲਾਲ ਤਾਰ ਅਜੇ ਤੱਕ ਲਰਜ਼ ਰਹੀ ਸੀ। ਹਵਾ ਦਾ ਇੱਕ ਤਿੱਖਾ ਬੁੱਲਾ ਕਿੱਕਰ ਦੀਆਂ ਟਹਿਣੀਆਂ ਵਿੱਚ ਉਲਝ ਰਿਹਾ ਸੀ। "ਕੇਸੂ ਫਿਰ ਜਾਏ ਇਹਨੂੰ।" ਬਚਨੋ ਠਠੰਬਰ ਕੇ ਨਿੱਕੀ ਕੁੜੀ ਨੂੰ ਹਿੱਕ ਨਾਲ ਸਾਂਭਦੀ ਉੱਠੀ। "ਚੰਦਰਾ ਬਾਦ ਏ ਪੈ ਗਿਆ ਅੱਜ, ਖ਼ਬਰ ਨਹੀਂ ਕਿੱਧਰੋਂ ਆ ਗਿਆ ਚੜ੍ਹ ਕੇ।" ਤੇ ਉਹ ਚੰਨਣ ਨੂੰ ਫ਼ਿਕਰ ਨਾਲ ਉੱਚੀ ਬੋਲੀ, "ਹੁਣ ਤੂੰ ਬੈਠਾ ਕੀ ਸੋਚਦੈਂ? ਮੰਜੇ ਤਾਂ ਥੱਲੇ ਲਾਹੁਣੇ ਪੈਣਗੇ ਫੇਰ।" "ਥੱਲੇ ਕਿੱਥੇ ਲਾਹਾਂਗੇ ਹੁਣ?" ਚੰਨਣ ਦੇ ਹੱਡ ਦੁਖ ਰਹੇ ਸਨ। "ਹੋਰ ਕੀ ਕਰੇਂਗਾ? ਦੇਖਦਾ ਨਹੀਂ, ਬੱਦਲ ਤਾਂ ਢਕੋ ਢਕੀ ਖੜ੍ਹਾ, ਉੱਠ ਝੱਟ ਕਰ। ਮਾਂਝਾ ਹੁਣ ਕਿਤੇ ਦੇਖਣ ਨੂੰ ਬੱਦਲ ਨਹੀਂ ਸੀ ਘੰਟਾ ਪਹਿਲਾਂ।" ਘੁੱਦਾ ਆਪਣੇ ਮੰਜੇ ਤੋਂ ਉੱਠ ਕੇ ਬਹਿੰਦਾ ਬੋਲਿਆ। ਹਵਾ ਥੰਮ ਗਈ, ਬੱਦਲ ਘੁਲਦਾ ਜਾਂਦਾ ਸੀ। ਚੀਨੀਏ ਲੰਬੜ ਤੇ ਹੋਰ ਚੁਬਾਰੇ ਵਾਲੇ ਬੂਹੇ ਬਾਰੀਆਂ ਖੋਲ੍ਹੀ ਆਰਾਮ ਨਾਲ ਚੁਬਾਰਿਆਂ ਵਿੱਚ ਪਏ ਸਨ। ਚੰਨਣ ਨੇ ਇੱਕ ਪਲ ਸੋਚ ਕੇ ਆਖਿਆ, "ਨਿਆਣਿਆਂ ਦੀਆਂ ਮੰਜੀਆਂ ਝਲਿਆਨੀ ਹੇਠ ਕਰ ਦਿੰਨੇ ਆਂ, ਤੂੰ ਸੀਬੋ ਨਾਲ ਹੇਠ ਚਲੀ ਜਾ, ਮੈਂ ਹਾਲੇ ਇੱਥੇ ਈ।" ਕੋਈ-ਕੋਈ ਕਣੀ ਝਰਨ ਲੱਗ ਪਈ। ਬਚਨੋ ਫ਼ਿਕਰ ਨਾਲ ਤੜਫ਼ ਕੇ ਬੋਲੀ, "ਓ ਤੇਰੀ ਤਾਂ ਮੱਤ ਮਾਰੀ ਗਈ। ਕੀ ਹਾਲ ਕਰਦੈਂ? ਝਲਿਆਨੀ ਹੇਠ ਕਿਹਨੂੰ-ਕਿਹਨੂੰ ਪਾਏਂਗਾ? ਤੂੰ ਹੇਠ ਫੜਾ ਮੰਜੇ।" "ਨਹੀਂ ਚੰਗਾ।" ਉਹ ਅੱਕ ਕੇ ਭਾਰੇ ਬੰਗ ਨਾਲ ਉੱਚੀ ਚੀਕਿਆ। ਬਚਨੋ ਤੇ ਸੀਬੋ ਛੇਤੀ-ਛੇਤੀ ਕੱਪੜੇ ਵਲ੍ਹੇਟ ਤੇ ਨਿੱਕੇ ਨਿਆਣਿਆਂ ਨੂੰ ਸਾਂਭ ਕੇ ਥੱਲੇ ਚਲੀਆਂ ਗਈਆਂ। ਕੈਲੋ ਤੇ ਭਿੰਦੀ ਜਾਗੋ ਮਿੱਟੀ ਵਿੱਚ ਪੌੜੀ ਦੇ ਡੰਡੇ ਟੋਹ-ਟੋਹ ਉਤਰਨ ਲੱਗੇ। ਉਹ ਆਪ ਉੱਤੇ ਹੀ ਪੈਂਦ ਵੱਲ ਦਰੀ ਇਕੱਠੀ ਕਰਕੇ ਘਰੋੜੇ ਟੇਢਾ ਹੋ ਗਿਆ। ਕਣੀਆਂ ਡਿੱਗੀ ਜਾਂਦੀਆਂ ਸਨ। "ਅੱਜ ਨਹੀਂ ਬਈ ਸੌਣ ਦਿੰਦਾ ਚੰਨਣਾ," ਕਣੀਆਂ ਤੋਂ ਕਾਣਤ ਕੇ ਘੁੱਦਾ ਬੋਲਿਆ। "ਓ ਸਾਡੀ ਤਾਂ ਜੂਨ ਈ ਮਾੜੀ ਐ, ਨਾ ਦਿਨ ਨੂੰ ਚੈਨ, ਨਾ ਰਾਤ ਨੂੰ ਨੀਂਦ।" ਚੰਨਣ ਦੀਆਂ ਅੱਖਾਂ ਵਿੱਚ ਰੋੜ ਰੜਕ ਰਹੇ ਸਨ। "ਮੌਜਾਂ ਤਾਂ ਚੁਬਾਰਿਆਂ ਵਾਲੇ ਲੁੱਟਦੇ ਨੇ।" ਚੀਨੀਆਂ ਦੇ ਚੁਬਾਰੇ ਵਿੱਚ ਦੀਵੇ ਦੀ ਲੋਅ ਦੇਖ ਕੇ ਘੁੱਦੇ ਨੇ ਈਰਖਾ ਨਾਲ ਕਿਹਾ। "ਕੁਦਰਤ ਐ ਭਾਈ ਮਾਲਕ ਦੀ।" ਚੰਨਣ ਨੇ ਹੌਂਕਾ ਲਿਆ, "ਘਰ ਦੀ ਤੰਗੀ ਬੁਰੀ। ਰਾਤ ਕਿੰਨੀ ਕੁ ਰਹਿੰਦੀ ਹੋਣੀ ਐ ਘੁੱਦਿਆ ਅਜੇ?" "ਬਥੇਰੀ ਪਈ ਐ ਹਾਲੇ।" "ਕਿਤੇ ਬੱਦਲਾਂ ਕਰਕੇ ਈ ਹਨੇਰਾ ਤਾਂ ਨਹੀਂ?" "ਕਾਹਨੂੰ, ਅੱਧੀ ਰਾਤ ਲੰਘੀ ਐ ਮਸੀਂ, ਹਾਲੇ ਤਾਰਾ ਵੀ ਨਹੀਂ ਚੜ੍ਹਿਆ ਹੋਣਾ। ਬੱਦਲਾਂ ਕਰਕੇ ਦਿਖਦਾ ਨਹੀਂ ਇੱਕ ਤਾਂ। ਤੈਂ ਚਰਾਂਦੀ ਜਾਣਾ ਹੋਣਾ।" "ਆਹੋ।" "ਫੇਰ ਪਿਆ ਰਹੋ ਹਾਲੇ, ਬਥੇਰੀ ਡੇਰ ਐ। ਘੜੀ ਸਰਾਮ ਵੀ ਚਾਹੀਦਾ ਬੰਦੇ ਨੂੰ।" "ਓਏ ਜੱਟ ਨੂੰ ਸਰਾਮ ਕਿੱਥੇ?" "ਉਹ ਤਾਂ ਤੇਰੀ ਗੱਲ ਠੀਕ ਐ।" ਘੁੱਦਾ ਹੁੰਗਾਰਾ ਦੇ ਕੇ ਚੁੱਪ ਕਰ ਗਿਆ।
ਨਿੱਕਾ ਨਿੱਕਾ ਝਰਦੀਆਂ ਕਣੀਆਂ ਹੌਲੀ ਹੌਲੀ ਹੋਰ ਸਿੱਧੀਆਂ ਹੋ ਗਈਆਂ। ਘੁਲੇ ਹੋਏ ਬੱਦਲਾਂ ਥੱਲੇ ਅੜ ਖਲੋਏ ਹੁਮਸ ਨੂੰ ਹਵਾ ਦੇ ਆਪ ਹੁਦਰੇ ਬੁੱਲ੍ਹਿਆਂ ਨੇ ਲੀਰ-ਲੀਰ ਕਰ ਦਿੱਤਾ ਤੇ ਘੁੱਦੇ ਤੇ ਚੰਨਣ ਦੀਆਂ ਆਪੋ ਵਿੱਚੀ ਦੀਆਂ ਗੱਲਾਂ ਮਿੱਠੇ ਮਿੱਠੇ ਲੋਰ ਵਿੱਚ ਮੁੱਕ ਗਈਆਂ। ਚੰਨਣ ਦੀਆਂ ਅੱਖਾਂ ਭਾਵੇਂ ਮੀਚੀਆਂ ਹੋਈਆਂ ਸਨ, ਪਰ ਹੁਣ ਉਹਦੇ ਮਨ ਵਿੱਚ ਨਵੀਂ ਤੁਕਤੁਕੀ ਸੀ, ਕਿਤੇ ਪਿਆ ਹੀ ਦਿਨ ਨਾ ਚੜ੍ਹ ਜਾਵੇ। ਉਹਨੇ ਸੁੱਤੇ-ਸੁੱਤਿਆਂ ਆਪਣਾ ਕੰਨ ਗਲੀ ਦੀ ਵਿੜਕ ਉੱਤੇ ਲਾ ਛੱਡਿਆ ਸੀ। ਕਣੀਆਂ ਦੀ ਕਾਣਤ, ਹੱਡਾਂ ਦਾ ਥਕੇਵਾਂ ਤੇ ਘੁੱਦੇ ਦੀਆਂ ਗੱਲਾਂ ਤੋਂ ਵਿਸਰ ਕੇ ਉਹ ਮਾਰੂਆਂ ਦੀ ਖੱਤੀ ਵੱਲ ਚਲਾ ਗਿਆ। ਪੌ ਫੁੱਟ ਰਹੀ ਸੀ। ਆਲੇ-ਦੁਆਲੇ ਲੋਕਾਂ ਦੀਆਂ ਚਰੀਆਂ ਪੁੰਗਰ ਕੇ ਨਰਮ-ਨਰਮ ਹਵਾ ਵਿੱਚ ਕੰਬ ਰਹੀਆਂ ਸਨ। ਮੋਠਾਂ, ਮਾਹਾਂ, ਗੁਆਰੇ ਤੇ ਮੂੰਗੀਆਂ ਨੇ ਕੰਨ ਚੁੱਕ ਲਏ ਸਨ। ਪਰ੍ਹੇ ਟਿੱਬੀ ਉੱਤੇ ਜੀਤੇ ਲੰਬੜ ਦਾ ਹਲ ਵਗਦਾ ਸੀ। ਟੱਲੀਆਂ ਦੀ ਨਿੰਮੀ-ਨਿੰਮੀ ਵਾਜ ਉੱਤੇ ਮਿਰਜੇ ਦੀ ਕਲੀ ਉੱਚੀ ਉੱਠ ਰਹੀ ਸੀ। ਉਹ ਹੜਬੜਾ ਕੇ ਉੱਠਿਆ। ਬਨੇਰੇ ਉੱਤੇ ਮੂੰਹ ਹਨੇਰੇ ਵਿੱਚ ਕੁੱਕੜ ਬਾਂਗਾਂ ਦੇ ਰਿਹਾ ਸੀ। ਗਲੀ ਵਿੱਚੋਂ ਲੰਘਦੇ ਬਲਦਾਂ ਦੀਆਂ ਟੱਲੀਆਂ ਟਣਕ ਰਹੀਆਂ ਸਨ ਤੇ ਪੌ ਦੀ ਲੋਅ ਬੱਦਲਾਂ ਪਿੱਛੋਂ ਫੁੱਟਣ ਹੀ ਵਾਲੀ ਸੀ। ਵਿਹੜੇ 'ਚੋਂ ਬਲਦਾਂ ਨੂੰ ਖੋਲ੍ਹ ਕੇ ਟਿੱਬੇ ਵੱਲ ਤੁਰਦਾ ਚੰਨਣ ਬੋਲਿਆ, "ਹਾਜ਼ਰੀ ਦੇ ਕੇ ਸੀਬੋ ਨੂੰ ਛੇਤੀ ਘੱਲ ਦਈਂ ਬਚਨ ਕੁਰੇ, ਚਾਹ ਰਤੀ ਕੈੜੀ ਰੱਖੀਂ।" ਉਹਦਾ ਬੋਲ ਪਾਟੇ ਹੋਏ ਬਾਂਸ ਵਰਗਾ ਸੀ। ਤੇ ਦੋਸਤੋ, ਇੱਥੇ ਹੀ ਇਹ ਕਹਾਣੀ ਖਤਮ ਹੋ ਜਾਂਦੀ ਹੈ। ਸ਼ੁਕਰੀਆ।